ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮੁਅਲੈਕਮ ਦੋਸਤੋ, ਕੀ ਹਾਲ ਚਾਲ?
ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਤੁਹਾਨੂੰ ਪਤਾ ਹੈ ਕਿ ਕੱਲ ਸ਼ਾਮ ਜਾਂ ਕੱਲ ਦੁਪਹਿਰ ਟਾਈਮ ਨਾ ਵਿਕਰਮ ਸਿੰਘ ਮਜੀਠੀਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਤੇ ਜਿਹੜਾ ਇਲਜ਼ਾਮ ਹੈ, ਦੋ ਤਿੰਨ ਕਿਸਮ ਦੇ ਇਲਜ਼ਾਮ ਨੇ ਤੇ ਉਹਨਾਂ ਤੇ ਈਡੀ ਜਿਹੜੀ ਹੈ ਉਹ ਵੀ ਉਹ ਤਹਿਕੀਕ ਕਰ ਰਹੇਗੀ ਤੇ ਬਾਕੀ ਮੁਖ਼ਤਲਿਫ ਲੋਕ ਆਪਣੇ ਬਿਆਨ ਦੇ ਰਹੇ ਨੇ, ਜਿਹੜੇ ਉਹਨਾਂ ਦੇ ਮੁਖਾਲਫ ਲੋਕ ਵੀ ਨੇ ਤੇ ਜਿਹੜੇ ਕੋਈ ਹੱਕ 'ਚ ਨੇ, ਜਿਸ ਤਰ੍ਹਾਂ ਅਕਾਲੀ ਦਲ ਵਾਲੇ ਨੇ ਤੇ ਇੱਕ ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀ ਸਾਰੇ ਉਹਨਾਂ ਦੇ ਹੱਕ 'ਚ ਨੇ ਕਿ ਉਹਨਾਂ ਤੇ ਜਿਹੜਾ ਨਾ ਇਹ ਇਲਜ਼ਾਮ ਲਗਾਏ ਜਾ ਰਹੇ ਨੇ।
ਉਹ ਤਹਿਕੀਕ ਕਰ ਰਹੀ, ਕੋਈ ਉਹਨਾਂ ਦੇ ਹੱਕ 'ਚ ਵੀ ਨੇ,
ਤੇ ਇਸ ਸਿਲਸਿਲੇ 'ਚ ਆਪਾਂ ਜਿਹੜੀ ਅੱਜ ਵੀਡੀਓ ਦੇਖਣ ਲੱਗੇ ਆ ਨਾ, ਇਹ ਵੀਡੀਓ ਹੈਗੀ ਹੈ ਖੇਰਾ ਸਾਹਿਬ ਨੇ, ਉਹ ਵਕੀਲ ਵੀ ਨੇ ਮੇਰਾ ਖਿਆਲ ਹੈ, ਐਡਵੋਕੇਟ ਨੇ ਤੇ ਉਹ ਮੁਖ਼ਤਲਿਫ ਕੇਸ ਵੀ ਹੈਂਡਲ ਕਰਦੇ ਤੇ ਆਪਣੀ ਰਾਏ ਦੇ ਰਹੇ ਨੇ ਕਿ ਵੀ ਕਿਆ ਉਹਨਾਂ ਨਾਲ ਠੀਕ ਹੋਇਆ ਜਾਂ ਗਲਤ ਹੋਇਆ, ਉਹ ਆਪਾਂ ਵੀਡੀਓ 'ਚ ਦੇਖਦੇ ਹਾਂ।
ਆਪਣੀ ਰਾਏ ਦੇ ਰਹੇ ਨੇ। ਵੀਡੀਓ ਦੇ ਦੇਖ।
ਸੋ ਅੱਜ ਅੱਗੇ ਲਫ਼ਜ਼ ਕਹਿੰਦਾ ਸੀ ਰੋਈ ਜਾਣਾ ਹੈ, ਰੋਈ ਜਾਣਾ ਹੈ, ਤੇ ਅੱਜ ਆਪਦੇ ਪੁੱਤਰਾਂ ਨੂੰ ਐਂ ਮਿਲ ਕੇ ਗਿਆ ਹੈ ਜਿਵੇਂ ਕਿਤੇ ਲਾਹੌਰ ਦੀ ਪੁਰਾਣੀ ਲੜਾਈ ਲੜਨ ਚੱਲਿਆ। ਪ੍ਰੈਸ ਕਾਨਫਰੰਸ ਕਿੱਥੇ ਹੁੰਦੀ ਹੈ? ਜਦੋਂ ਇਸ ਪਰਿਵਾਰ ਤੇ ਕੋਈ ਪ੍ਰੋਬਲਮ ਆਉਂਦੀ ਹੈ। ਜਦੋਂ ਸੁਖਬੀਰ ਬਾਦਲ ਦੇ ਉਲਟ ਚਲਾਨ ਪੇਸ਼ ਨਹੀਂ ਕੀਤਾ ਗਿਆ ਤਿੰਨ ਸੌ ਦੋ ਦਾ ਬਹਿਬਲ ਕਲਾਂ ਦੇ ਵਿੱਚ, ਉਦੋਂ ਪ੍ਰੈਸ ਕਾਨਫਰੰਸ ਹੋਈ? ਨਹੀਂ ਹੋਈ।
ਪੁਲਿਸ ਦਾ ਤਰੀਕਾ ਠੀਕ ਸੀ ਜਿਸ ਤਰ੍ਹਾਂ ਉਹਨਾਂ ਦੇ ਘਰੇ ਆ ਕੇ ਜ਼ਬਰਦਸਤੀ ਵੜੇ ਆ?
ਨਹੀਂ, ਦੇਖੋ ਮੇਰੀ ਗੱਲ ਸੁਣ ਲਓ, ਆਪਾਂ ਜੋ ਕਿਤੇ ਕਰਮ ਕਰਦੇ ਨਾ ਉਹ ਅੱਗੇ ਆਉਂਦੇ ਨੇ। ਲੋਕਾਂ ਦੇ ਸਿੱਖਾਂ ਦੇ ਪੁੱਤਰਾਂ ਨੂੰ ਪੰਜਾਬ 'ਚ ਕਟਾਇਆ ਹੈ, ਉਹਨਾਂ ਨੂੰ ਗੋਲੀਆਂ ਮਰਾਈਆਂ ਨੇ, ਉਹਨਾਂ ਨੂੰ ਜਲੀਲ ਕੀਤਾ ਗਿਆ ਥਾਣਿਆਂ ਦੇ ਅੰਦਰ ਪੰਜਾਬ ਦੇ ਸਿੱਖਾਂ ਦੇ ਮੁੰਡਿਆਂ ਨੂੰ। ਅੱਜ ਉਹੀ ਤਾਂ ਹੋਇਆ। ਸੋ ਅੱਜ ਸਹੀ ਹੋ ਰਿਹਾ ਹੈ, ਗਲਤ ਕੀ ਹੋਇਆ ਤੁਸੀਂ ਮੈਨੂੰ ਦੱਸੋ?
ਕਿ ਤੁਹਾਡੀ ਸਟੇਟਮੈਂਟ ਤੋਂ ਬਾਅਦ ਬਹੁਤ ਸਾਰੇ ਲੋਕ ਇਹ ਗੱਲ ਕਹਿਣਗੇ ਕਿ ਤੁਸੀਂ ਭਗਵੰਤ ਮਾਨ ਦੀ ਬੋਲੀ ਬੋਲ ਰਹੇ ਹੋ, ਜੋ ਉਹਨੇ ਕੀਤਾ ਉਹੀ ਤੁਸੀਂ ਬੋਲ ਰਹੇ ਹੋ।
ਬਿਲਕੁਲ ਨਹੀਂ, ਭਗਵੰਤ ਮਾਨ ਦੇ ਤਾਂ ਅਸੀਂ ਪੂਰੇ ਐਂਟੀ ਆ ਦੇ ਵਿੱਚ।
ਜੇ ਇਹਨੇ ਨਸ਼ਾ ਵੇਚਿਆ ਜਾਂ ਉਹਦੇ ਸਬੰਧ ਸਨ ਤੇ ਪਹਿਲਾਂ ਫਿਰ ਜ਼ਮਾਨਤ ਦੇਣ ਦੇ ਵਿੱਚ ਸਰਕਾਰ ਨੇ ਢਿੱਲੀ ਕਰ ਲਈ ਹੈਗੀ।
ਦੇਖੋ, ਨਸ਼ੇ ਦੇ ਮੈਟਰ 'ਚ ਮੈਂ ਤੁਹਾਡੀ ਇੰਟਰਵਿਊ ਨਹੀਂ ਦੇ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਜੋ ਬੀਜਿਆ ਉਹ ਵੱਢਣਾ ਪੈਣਾ ਹੈ। ਜਿਵੇਂ ਪੰਜਾਬ ਦੇ ਸਿੱਖਾਂ ਦੇ ਮੁੰਡੇ ਮਰਾਏ, ਉਵੇਂ ਆਪ ਨੂੰ ਜਾਣਾ ਪੈਣਾ ਜੇਲ੍ਹ ਦੇ ਅੰਦਰ।
ਪਰ ਉਦੋਂ ਕੇਜਰੀਵਾਲ ਮਾਫੀ ਮੰਗ ਗਿਆ, ਅੱਜ ਫਿਰ ਕੇਜਰੀਵਾਲ ਦੇ ਬਿਆਨ ਦੇ ਰਹੇ ਕਿ ਵੱਡੇ ਸਮਗਲਰ ਨਹੀਂ ਬਖਸ਼ੇ ਜਾਣਗੇ। ਅੱਜ ਤੜਕਸਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਰੇਡ ਪੈਂਦੀ ਹੈ ਤੇ ਉਸ ਰੇਡ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਨੇ। ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਸੀ ਕਿ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਦੀ ਉਹ ਰੋਣ ਵਾਲੀ ਜਿਹੜੀ ਇੱਕ ਆਡੀਓ ਜੀ ਵਾਇਰਲ ਹੁੰਦੀ ਹੈ ਵੀ ਅੱਜ ਰੋਣਾ ਕਿਉਂ ਆ, ਤੇ ਕੁਝ ਲੋਕ ਉਹਦੇ ਹੱਕ 'ਚ ਵੀ ਆਏ। ਪੋਲੀਟੀਕਲ ਪਾਰਟੀਆਂ ਤਕਰੀਬਨ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਤਾਂ ਹੈ ਹੀ ਹੈ, ਉਹ ਉਹਦੇ ਹੱਕ 'ਚ ਭੁਗਤੀਆਂ। ਅਸਲ 'ਚ ਰੌਲਾ ਕੀ ਸੀਗਾ? ਜੇ ਉਹਦੇ ਤੇ ਚਿੱਟੇ ਦਾ ਪਹਿਲਾਂ ਕੇਸ ਸੀ ਤੇ ਬਾਹਰ ਕਿਉਂ ਆਇਆ ਤੇ ਅੱਜ ਫਿਰ ਉਹਨੂੰ ਦੁਬਾਰਾ ਗ੍ਰਿਫਤਾਰ ਕਿਉਂ ਕੀਤਾ ਗਿਆ? ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਹੀ ਚੱਕਿਆ ਉਹਨਾਂ ਦੀ ਪਾਰਟੀ ਦੇ ਕੋਰ ਵਿਜੇ ਪ੍ਰਤਾਪ ਨੇ, ਉਹ ਕਹਿੰਦੇ ਜੇ ਇਹਦੇ ਤੇ ਪਹਿਲਾਂ ਸੀਗਾ ਇਹੋ ਜਿਹਾ ਕੋਈ ਕੇਸ ਤੇ ਉਹਨੂੰ ਪਹਿਲਾਂ ਜ਼ਮਾਨਤ ਕਿਉਂ ਦਿੱਤੀ, ਉਦੋਂ ਪੈਰਵਾਈ ਕਿਉਂ ਨਹੀਂ ਕੀਤੀ?
ਦੇਖੋ, ਪਹਿਲੀ ਗੱਲ ਤਾਂ ਹੈ ਕਿ ਮੈਂ ਸਰਕਾਰ ਦੀ ਫੇਵਰ ਦੀ ਕੋਈ ਗੱਲ ਨਹੀਂ ਕਰਨੀ।
ਹਾਂ,
ਸਰਕਾਰ ਜਾਣੇ ਜਾਂ ਇਹ ਜਾਣਨ, ਇਹ ਆਪਸੇ ਰਲੇ ਨੇ ਜਾਂ ਨਹੀਂ ਰਲੇ, ਉਹ ਗੱਲ ਡਿਫਰੈਂਟ ਹੈ।
ਤੁਹਾਨੂੰ ਰਲੇ ਲੱਗਦੇ ਆ?
ਉਹ ਗੱਲ ਅੱਗੇ ਜਾ ਕੇ ਪਤਾ ਲੱਗੀ।
ਜੀ।
ਪਰ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਕਿ ਜਦੋਂ ਭਾਈ ਅੰਮ੍ਰਿਤਪਾਲ ਦੇ ਬਾਰੇ ਇਹ ਉਲਟ ਬੋਲਦਾ ਸੀ ਇਹ ਪੈਂਤੀ ਬੰਦੇ ਇਹਦੇ ਕਹਿਣ ਤੇ ਚੁੱਕੇ ਗਏ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਦਸ ਬੰਦੇ ਜਿਹੜੇ ਡਿਬਰੂਗੜ੍ਹ ਨੇ ਇਹਦੇ ਕਹਿਣ ਤੇ ਚੁੱਕੇ ਗਏ, ਉਦੋਂ ਕੀ ਚੇਤਾ ਨਹੀਂ ਸੀ ਆਇਆ?
ਜੀ।
ਉਦੋਂ ਇਹ ਅਕਾਲੀ ਦਲ ਕਿੱਥੇ ਗਿਆ ਹੋਇਆ ਸੀ? ਇਹੀ ਅਕਾਲੀ ਦਲ ਬੋਲਦਾ ਸੀ ਕਿ ਮੈਨੂੰ ਟਾਈਮ ਦਿਓ, ਮੈਨੂੰ ਪਾਵਰ ਦਿਓ, ਮੈਂ ਅੰਮ੍ਰਿਤਪਾਲ ਦੇ ਵਿੱਚੋਂ ਦੱਸਾਂਗਾ ਕਿਵੇਂ ਚੀਜ਼ ਕੱਢਣੀ ਹੁੰਦੀ ਹੈ। ਇੰਨਾ ਹੰਕਾਰ, ਇੰਨਾ ਉਹ ਟਾਈਮ, ਅੱਜ ਅੱਜ ਉਹ ਟਾਈਮ ਕਿੱਥੇ ਗਿਆ ਹੈ? ਅੱਜ ਉਹ ਟਾਈਮ ਕਿੱਥੇ ਗਿਆ ਹੈ? ਅੱਜ ਆਪਾਂ ਆਪਦੇ ਜਵਾਕਾਂ ਨੂੰ ਲਿਆ ਕੇ ਮਿਲਾਉਣੇ ਪਏ ਆ। ਅੱਜ ਆਪਾਂ ਕਹਿੰਦੇ ਆ ਜੀ ਇਸ ਤਰ੍ਹਾਂ ਕਰਕੇ ਆਹ ਚੀਜ਼ ਹੈ। ਇੱਕ ਮੋਗੇ ਦੀ ਗੱਲ ਹੋਈ ਸੀ, ਮੋਗੇ ਦੀ ਚੈਟ ਤੇ ਬੋਲਿਆ ਸੀ ਇਹ, ਮੋਗੇ ਮੁੰਡੇ ਆ ਤੇ ਯੂਏਪੀ ਲਵਾਉਣ ਵਾਲਾ ਇਹ ਬੰਦਾ। ਸਰਦਾਰ ਸਾਹਿਬ, ਦੋ ਮਹੀਨੇ ਵੀ ਨਹੀਂ ਹੋਏ ਮੋਗੇ ਚੈਟ ਨੂੰ, ਮੋਗੇ ਦੇ ਇੱਕ ਚੈਟ ਕੋਈ ਹੋਈ ਹੈ ਜਿਹਦੇ ਵਿੱਚ ਇੱਕ ਲਫ਼ਜ਼ ਬੋਲਿਆ ਗਿਆ ਸੋਧਾ ਲਾਉਣ ਬਾਰੇ। ਇਹਨੇ ਪ੍ਰੈਸ ਕਾਨਫਰੰਸ ਕਰਾ ਕੇ ਪੰਜਾਬ ਦੇ ਮੁੰਡੇ, ਖਾਸ ਕਰਕੇ ਸਿੱਖਾਂ ਦੇ ਮੁੰਡੇ ਇਹਨੇ ਟੌਰਚਰ ਕਰਾਏ ਮੋਗੇ ਇਹਨੇ। ਉਹ ਵੀ ਕੇਸ ਸਾਡੇ ਕੋਲ, ਸਾਡੇ ਵਕੀਲ ਸਾਹਿਬ ਕੋਲ ਹੈ। ਉਹ ਕੇਸ ਵੀ ਅਸੀਂ ਹੀ ਕੰਟੈਸਟ ਕਰ ਰਹੇ ਹਾਂ। ਕੋਈ ਬੇਲ ਨਹੀਂ, ਕੋਈ ਉਸ ਦੇ ਵਿੱਚ ਰਿਲੀਫ ਨਹੀਂ, ਸਾਰੀ ਉਮਰ ਜੇਲ੍ਹ ਦੇ ਅੰਦਰ, ਬੇਲਾਂ ਜਿਹੜੀਆਂ ਨੇ ਡਿਸਮਿਸ। ਤੇ ਗੱਲ ਕੀ ਸੀ? ਇੱਕ ਚੈਟ ਸੋਧਾ ਲਾਉਣ ਬਾਰੇ। ਉਹ ਇਹਦੀ ਸਰਕਾਰ ਹੀ ਸੀ, ਇਹਦੇ ਕਹਿਣ ਤੇ ਪਰਚਾ ਦਰਜ ਹੋਇਆ ਮੋਗੇ ਵਾਲਾ। ਇਨੋਸੈਂਟ ਮੁੰਡੇ ਜੇਲ੍ਹਾਂ ਸੁੱਟ ਦਿੱਤੇ ਗਏ। ਉਹ ਬਠਿੰਡੇ ਤੋਂ ਜ਼ਿਲ੍ਹੇ ਚੋਂ ਮੁੰਡੇ ਬਿਲੋਂਗ ਕਰਦੇ ਨੇ। ਇਹਦੇ ਕਹਿਣ ਦੇ ਉੱਪਰ ਪੈਂਤੀ ਮੁੰਡੇ ਅੰਮ੍ਰਿਤਸਰ ਜੇਲ੍ਹ ਦੇ ਅੰਦਰ, ਯੂਏਪੀ ਉਹਨਾਂ ਤੇ ਲੱਗੀ। ਕੀ ਕਰਾਂਗੇ ਆਪਾਂ? ਕੁਛ ਵੀ ਨਹੀਂ। ਸਿਰਫ ਇਹ ਤੇ ਸਰਕਾਰ ਰਲੇ ਹੋਏ ਨੇ, ਇਹਦੇ ਕਹਿਣ ਦੇ ਉੱਪਰ ਸਾਰਾ ਕੁਝ ਪਰਚੇ ਦਰਜ ਹੁੰਦੇ ਨੇ। ਹੁਣ ਮੈਨੂੰ ਦੱਸੋ, ਅਕਾਲੀ ਦਲ ਅੱਜ ਰੋਲਾ ਪਾਉਂਦਾ ਹੈ, ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਇੱਥੇ ਮੁੰਡੇ ਕੁੱਟੇ ਸੀ, ਸਿੱਖ ਕੁੱਟੇ ਸੀ ਮੈਂ ਇਹਨਾਂ ਡੇਰਾ ਪ੍ਰੇਮੀਆਂ ਨੇ, ਉਦੋਂ ਇਹਨਾਂ ਦੀ ਮੀਟਿੰਗ ਹੋਈ ਕਿਤੇ? ਕਿਤੇ ਪ੍ਰੈਸ ਕਾਨਫਰੰਸ ਹੋਈ ਦੋ ਹਜ਼ਾਰ ਸੱਤ ਦੇ ਵਿੱਚ? ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਦੋ ਬੰਦੇ ਬਹਿਬਲ ਕਲਾਂ 'ਚ ਮਾਰ ਦਿੱਤੇ ਜਾਂਦੇ ਨੇ, ਜਿਹੜੇ ਅੱਜ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਦੇ ਨੇ, ਉਦੋਂ ਪ੍ਰੈਸ ਕਾਨਫਰੰਸ ਹੋਈ? ਜਿਹੜਾ ਆਈਜੀ ਵਿਦਆਊਟ ਆਰਡਰ ਲੁਧਿਆਣੇ ਤੋਂ ਹਮਲਾ ਕਰਨ ਲਈ ਫਰੀਦਕੋਟ ਆਇਆ, ਉਦੋਂ ਪ੍ਰੈਸ ਕਾਨਫਰੰਸ ਹੋਈ? ਨਹੀਂ ਹੋਈ। ਜਦੋਂ ਸੁਖਬੀਰ ਬਾਦਲ ਦੇ ਉਲਟ ਚਲਾਨ ਪੇਸ਼ ਨਹੀਂ ਕੀਤਾ ਗਿਆ ਤਿੰਨ ਸੌ ਦੋ ਦਾ ਬਹਿਬਲ ਕਲਾਂ ਦੇ ਵਿੱਚ, ਉਦੋਂ ਪ੍ਰੈਸ ਕਾਨਫਰੰਸ ਹੋਈ? ਨਹੀਂ ਹੋਈ। ਪਰ ਜਦੋਂ ਅਕਾਲ ਤਖਤ ਸਾਹਿਬ ਦੀ ਤੋਹੀਨ ਕੀਤੀ ਗਈ, ਪਿੱਛੇ ਜੇ ਜਾ ਕੇ ਇਹਨਾਂ ਦੇ ਪ੍ਰਧਾਨ ਨੇ ਗੁਨਾਹ ਕਬੂਲ ਕੀਤੇ, ਉਦੋਂ ਪ੍ਰੈਸ ਕਾਨਫਰੰਸ ਹੋਈ ਉਹਦੇ ਖਿਲਾਫ? ਨਹੀਂ ਹੋਈ।
ਪ੍ਰੈਸ ਕਾਨਫਰੰਸ ਕਿੱਥੇ ਹੁੰਦੀ ਹੈ? ਜਦੋਂ ਇਸ ਪਰਿਵਾਰ ਤੇ ਕੋਈ ਪ੍ਰੋਬਲਮ ਆਉਂਦੀ ਹੈ। ਸੋ ਅੱਜ ਅੱਗੇ ਲਫ਼ਜ਼ ਕਹਿੰਦਾ ਸੀ ਰੋਈ ਜਾਣਾ ਹੈ, ਰੋਈ ਜਾਣਾ ਹੈ, ਤੇ ਅੱਜ ਆਪਦੇ ਪੁੱਤਰਾਂ ਨੂੰ ਐਂ ਮਿਲ ਕੇ ਗਿਆ ਹੈ ਜਿਵੇਂ ਕਿਤੇ ਲਾਹੌਰ ਦੀ ਪੁਰਾਣੀ ਲੜਾਈ ਲੜਨ ਚੱਲਿਆ ਜਾਂ ਦਿੱਲੀ ਦੇ ਕਿੰਗਰੇ ਢਾਉਣ ਚੱਲਿਆ। ਅੱਜ ਇਹ ਵਿਖਾ ਰਿਹਾ ਕਿੱਡੀ ਕੁ ਕੁਰਬਾਨੀ ਹੈ ਪੰਜਾਬ ਦੇ ਅੰਦਰ ਤੁਹਾਡੀ। ਅਕਾਲ ਤਖਤ ਸਾਹਿਬ ਨੂੰ ਮਜ਼ਾਕ ਕਰਦੇ ਹੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਸਾਧ ਨੂੰ ਮਾਫੀਆਂ ਮੰਗਾਉਣੇ ਹੋ, ਘਰੇ ਬਹਿ ਕੇ ਅਕਾਲ ਤਖਤ ਦੇ ਜਥੇਦਾਰਾਂ ਦੀ ਤੁਸੀਂ ਕਲਾਸ ਲਾਉਣੇ ਹੋ।
ਇਹ ਸਟੇਟਮੈਂਟ
ਗਿਆਨੀ ਹਰਪ੍ਰੀਤ ਸਿੰਘ ਦਾ ਜੋ ਇਹਨਾਂ ਨੇ ਮਜ਼ਾਕ ਬਣਾਇਆ ਸੀ ਪੰਜਾਬ ਦੇ ਅੰਦਰ, ਉਦੋਂ ਨਹੀਂ ਇਹਨਾਂ ਦੀ ਪ੍ਰੈਸ ਕਾਨਫਰੰਸ ਹੋਈ। ਸੋ ਇੱਕ ਮੈਂ ਕਹੂੰਗਾ ਜੋ ਭਾਈ ਅੰਮ੍ਰਿਤਪਾਲ ਦੇ ਉਲਟ ਬੋਲਿਆ, ਜੋ ਇਹਨੇ ਮੋਗਾ ਕਾਂਡ ਬਣਾ ਕੇ ਇਹਨੇ ਚੈਟ ਦੇ ਉੱਪਰ ਮੁੰਡੇ ਫਸਾਏ, ਸੋ ਅੱਜ ਸਹੀ ਹੋ ਰਿਹਾ ਹੈ, ਗਲਤ ਕੀ ਹੋਇਆ ਤੁਸੀਂ ਮੈਨੂੰ ਦੱਸੋ?
ਇਹ ਤੁਹਾਡੀ ਸਟੇਟਮੈਂਟ ਤੋਂ ਬਾਅਦ ਬਹੁਤ ਸਾਰੇ ਲੋਕ ਇਹ ਗੱਲ ਕਹਿਣਗੇ ਕਿ ਤੁਸੀਂ ਭਗਵੰਤ ਮਾਨ ਦੀ ਬੋਲੀ ਬੋਲ ਰਹੇ ਹੋ, ਜੋ ਉਹਨੇ ਕੀਤਾ ਉਹੀ ਤੁਸੀਂ ਬੋਲ ਰਹੇ ਹੋ।
ਬਿਲਕੁਲ ਨਹੀਂ, ਭਗਵੰਤ ਮਾਨ ਦੇ ਤਾਂ ਅਸੀਂ ਪੂਰੇ ਐਂਟੀ ਆ, ਜਿਹਨੇ ਭਾਈ ਅੰਮ੍ਰਿਤਪਾਲ ਦੇ ਪਰਚਾ ਦਰਜ ਕਰਕੇ ਪੰਜਾਬ 'ਚ ਪਰਚੇ ਦਰਜ ਕੀਤੇ, ਹਰੀ ਰੋ ਮਰਡਰ ਕੇਸ 'ਚ ਪਾਇਆ, ਜਿਹਨੇ ਮਜੀਠੀਏ ਰਾਂ ਦੇ ਕਹਿਣ ਦੇ ਉੱਪਰ ਐਨ ਐਸ ਏ ਲਾਈ, ਇਸੇ ਭਗਵੰਤ ਮਾਨ ਨੇ ਤਾਂ ਲਾਈ ਹੈ, ਇਹਨਾਂ ਦੇ ਕਹਿਣ ਤੇ ਲਾਈ ਹੈ। ਇਹਨਾਂ ਦੀ ਰਿਲੇਟਿਵ ਜਿਹੜੀ ਹੈ ਉਹਨਾਂ ਨੇ ਜਾ ਕੇ ਪਾਰਲੀਮੈਂਟ 'ਚ ਰੋਲਾ ਪਾਇਆ ਬੀਬੀ ਨੇ ਕਿ ਅੰਮ੍ਰਿਤਪਾਲ ਨੂੰ ਫੜੋ, ਪੰਜਾਬ ਖਤਮ ਹੋ ਜਾਏਗਾ। ਇਹਨਾਂ ਨੇ ਤਾਂ ਪੰਜਾਬ ਤੇ ਉਲਟ ਪਰਚੇ ਦਰਜ ਕਰਾਏ ਨੇ ਤੇ ਇਹਨਾਂ ਦੇ ਭਗਵੰਤ ਮਾਨ ਨੇ ਇਹਨਾਂ ਦੇ ਕਹਿਣ ਤੇ ਪਰਚੇ ਦਰਜ ਕੀਤੇ ਨੇ।
ਉਹ ਤਾਂ ਇੱਕ ਗੁੱਸਾ ਹੈ ਆਮ ਲੋਕਾਂ ਦਾ ਵੀ ਹੈ, ਤੁਹਾਡਾ ਵੀ ਹੈ, ਪਰ ਜੇ ਉਸ ਚੀਜ਼ ਨੂੰ ਪਾਸੇ ਰੱਖ ਕੇ ਵੇਖੀਏ, ਜਿਸ ਤਰੀਕੇ ਨਾਲ ਇਹਨੂੰ ਫੜਿਆ, ਠੁੱਡੇ ਮਾਰੇ ਗਏ ਉਸ ਦਰਵਾਜ਼ੇ ਨੂੰ ਆ ਕੇ ਤੇ ਜਲੀਲ ਕੀਤਾ ਗਿਆ, ਉਹ ਕੀ ਫੜਨ ਦਾ ਤਰੀਕਾ ਠੀਕ ਸੀ? ਪੁਲਿਸ ਦਾ ਪੁਲਿਸ ਦਾ ਤਰੀਕਾ ਠੀਕ ਸੀ ਜਿਸ ਤਰ੍ਹਾਂ ਉਹਨਾਂ ਦੇ ਘਰੇ ਆ ਕੇ ਜ਼ਬਰਦਸਤੀ ਵੜੇ ਆ?
ਕਿਹਨੂੰ? ਨਹੀਂ, ਦੇਖੋ ਮੇਰੀ ਗੱਲ ਸੁਣ ਲਓ, ਆਪਾਂ ਜੋ ਕਿਤੇ ਕਰਮ ਕਰਦੇ ਨਾ ਉਹ ਅੱਗੇ ਆਉਂਦੇ ਨੇ।
ਹੂੰ
ਇਹ ਸ਼ੁਰੂ ਤੋਂ ਐਵੇਂ ਹੋਇਆ ਹੈ। ਤੁਸੀਂ ਲਖਪਤ ਰਾਏ ਨੂੰ ਜਦੋਂ ਸਿੱਖਾਂ ਦੇ ਹੈਂਡਓਵਰ ਕੀਤਾ ਤੇ ਉਦੋਂ ਕੀ ਹੋਇਆ ਸੀ ਲਾਹੌਰ ਦੇ ਅੰਦਰ? ਇਹੀ ਤਾਂ ਹੋਇਆ ਸੀ। ਕਈ ਵਾਰ ਕੁਦਰਤ ਟਾਈਮ ਅੱਗੇ ਲੈ ਆਉਂਦੀ ਹੈ। ਆਪਾਂ ਜਿਵੇਂ ਲੋਕਾਂ ਦੇ ਸਿੱਖਾਂ ਦੇ ਪੁੱਤਰਾਂ ਨੂੰ ਪੰਜਾਬ 'ਚ ਕਟਾਇਆ ਹੈ, ਉਹਨਾਂ ਨੂੰ ਗੋਲੀਆਂ ਮਰਾਈਆਂ ਨੇ, ਉਹਨਾਂ ਨੂੰ ਜਲੀਲ ਕੀਤਾ ਗਿਆ ਥਾਣਿਆਂ ਦੇ ਅੰਦਰ ਪੰਜਾਬ ਦੇ ਸਿੱਖਾਂ ਦੇ ਮੁੰਡਿਆਂ ਨੂੰ, ਅੱਜ ਉਹੀ ਤਾਂ ਹੋਇਆ। ਤੁਸੀਂ ਮੈਨੂੰ ਦੱਸੋ, ਉਹ ਪੈਂਤੀ ਮੁੰਡੇ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਨੇ, ਕੋਈ ਰਾਜ ਰਾਜ ਮਿਸਤਰੀ ਦਾ ਮੁੰਡਾ ਹੈ, ਕੋਈ ਗਰੀਬ ਘਰ ਦਾ ਹੈ, ਕੋਈ ਦਿਹਾੜੀਦਾਰ ਹੈ, ਪਿੱਛੇ ਕੋਈ ਰੋਟੀ ਬਣਾਉਣ ਵਾਲਾ ਨਹੀਂ, ਕੋਈ ਉਹਨਾਂ ਕੋਲ ਕੰਮ ਨਹੀਂ। ਇਹਨਾਂ ਭੈਣ ਭਰਾਵਾਂ ਨੇ ਤਾਂ ਬਿਆਨ ਦਿੱਤੇ ਤੇ ਉਹਨਾਂ ਨੂੰ ਚੁਕਾਇਆ ਸੀ। ਦੇਖੋ ਜੋ ਆਪਾਂ ਕੀਤਾ ਹੈ ਨਾ, ਜੋ ਕਹਿੰਦੇ ਇਨਸਾਨ ਕਰਦਾ ਉਹ ਵੱਢਦਾ ਵੀ ਹੈ, ਜਿਹੜੀ ਚੀਜ਼ ਬੀਜਦਾ ਉਹਨੂੰ ਵੱਢਣੀ ਪੈਂਦੀ ਹੈ। ਜੋ ਜ਼ੁਲਮ ਕਰਦਾ, ਜੋ ਕ੍ਰਾਈਮ ਕਰਨ ਦੇ ਵਿੱਚ ਉਹਦਾ ਹਿੱਸਾ ਹੁੰਦਾ ਹੈ, ਉਹ ਕੁਦਰਤ ਅੱਗੇ ਲੈ ਕੇ ਆਉਂਦੀ ਹੈ। ਸੋ ਕੁਦਰਤ ਦਾ ਨਿਯਮ ਹੈ। ਜਿਵੇਂ ਆਪਾਂ ਪੰਜਾਬ ਦੇ ਅੰਦਰ ਪੰਜਾਬ ਦੇ ਪੁੱਤਰ ਮਰਾਏ, ਜਿਵੇਂ ਗੋਲੀਆਂ ਚਲਵਾਈਆਂ, ਜਿਵੇਂ ਆਪਾਂ ਹੱਸਦੇ ਸੀ, ਜਿਵੇਂ ਉਹ ਚੈਟ ਦੇ ਵਿੱਚ ਮੁੰਡੇ ਪੰਜਾਬ ਦੇ ਦੋ ਮਹੀਨੇ ਪਹਿਲਾਂ ਫੜਾਏ, ਆਪਾਂ ਹੱਸੇ, ਆਪਾਂ ਮਜ਼ਾਕ ਕੀਤਾ, ਉਹਨਾਂ ਦੀਆਂ ਬਹਿ ਕੇ ਨਕਲਾਂ ਲਾਈਆਂ ਆਪਾਂ। ਉਹ ਤੀਜਾ ਸਾਲ ਲੱਗ ਗਿਆ ਭਾਈ ਅੰਮ੍ਰਿਤਪਾਲ ਨੂੰ ਅੰਦਰ ਬੈਠਿਆਂ ਨੂੰ, ਗੁਨਾਹ ਕੀ ਹੈ? ਉਹਨੇ ਪੈਸਾ ਖਾਧਾ, ਉਹਨੇ ਨਸ਼ਾ ਵੇਚਿਆ, ਉਹਨੇ ਕੀਤਾ ਕੀ ਤੁਸੀਂ ਮੈਨੂੰ ਦੱਸੋ? ਆਪਾਂ ਐਨ ਐਸ ਏ ਲਵਾਤੀ, ਆਪਾਂ ਤਾਂ ਬੋਲਦੇ ਸੀ ਪੰਜਾਬ ਦੇ ਵਿੱਚ।
ਜੇ ਇਹਨੇ ਨਸ਼ਾ ਵੇਚਿਆ ਜਾਂ ਉਹਦੇ ਸਬੰਧ ਸਨ ਤੇ ਪਹਿਲਾਂ ਫਿਰ ਜ਼ਮਾਨਤ ਦੇਣ ਦੇ ਵਿੱਚ ਸਰਕਾਰ ਨੇ ਢਿੱਲੀ ਕਾਰਗੁਜ਼ਾਰੀ ਕਿਉਂ ਕੀਤੀ?
ਦੇਖੋ, ਨਸ਼ੇ ਦੇ ਮੈਟਰ 'ਚ ਮੈਂ ਤੁਹਾਡੀ ਇੰਟਰਵਿਊ ਨਹੀਂ ਦੇ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਜੋ ਬੀਜਿਆ ਉਹ ਵੱਢਣਾ ਪੈਣਾ ਹੈ। ਜਿਵੇਂ ਪੰਜਾਬ ਦੇ ਸਿੱਖਾਂ ਦੇ ਮੁੰਡੇ ਮਰਾਏ, ਉਵੇਂ ਆਪ ਨੂੰ ਜਾਣਾ ਪੈਣਾ ਜੇਲ੍ਹ ਦੇ ਅੰਦਰ।
ਹੂੰ
ਸੋ ਅੱਜ ਜੋ ਤੁਸੀਂ ਸਿੱਖਾਂ ਨੂੰ ਕਟਾਇਆ, ਪੰਜਾਬ 'ਚ ਸਾਧ ਨੂੰ ਪ੍ਰਮੋਟ ਕੀਤਾ, ਅਕਾਲ ਤਖਤ ਸਾਹਿਬ ਦਾ ਮਜ਼ਾਕ ਬਣਾਇਆ, ਤਾਂ ਉਹ ਕੁਦਰਤ ਵੇਖਦੀ ਹੁੰਦੀ ਹੈ। ਇਹ ਕੁਦਰਤ ਦਾ ਇਨਸਾਫ ਹੈ। ਅਸੀਂ ਭਗਵੰਤ ਮਾਨ ਦੇ ਕੋਈ ਸਪੋਰਟਰ ਨਹੀਂ, ਨਾ ਪਹਿਲੋਂ ਸੀ ਨਾ ਅਸੀਂ ਅੱਜ।
ਇਹਨਾਂ ਦੇ ਸਮਰਥਕ ਕਹਿੰਦੇ ਨੇ ਕਿ ਕਾਂਗਰਸ ਤਾਂ ਹੱਥ ਖੜੇ ਕਰ ਗਈ ਆਮ ਆਦਮੀ ਪਾਰਟੀ ਅੱਗੇ, ਤੇ ਜੇ ਵਿਰੋਧੀ ਧਿਰ 'ਚ ਬੋਲਦੇ ਸੀ ਤੇ ਇਹੀ ਤਾਂ ਬੋਲਦੇ ਸੀ, ਇਸ ਕਰਕੇ ਚੁੱਭਦਾ ਹੀ ਦੁਬਾਰਾ ਚੱਕ ਲਿਆ।
ਯਾਰ ਕਮਾਲ ਦੀ ਗੱਲ ਹੈ, ਵਿਰੋਧੀ ਧਿਰ ਦੀ ਇਹਨੇ ਭੂਮਿਕਾ ਨਿਭਾਈ ਕਦੋਂ ਇਹਨਾਂ ਨੇ? ਇਹਨਾਂ ਨੇ ਤਾਂ ਸਿੱਖ ਮਰਾਏ ਨੇ। ਇਹਨਾਂ ਨੇ ਤਾਂ ਜੋ ਕਿਹਾ ਭਗਵੰਤ ਮਾਨ ਨੇ, ਉਹਦੇ ਕਹਿਣ ਦੇ ਉੱਪਰ ਸਿੱਖ ਪੰਜਾਬ ਚੋਂ ਚੁਕਾਏ, ਉਹਦੇ ਕਹਿਣ ਤੇ ਬਿਆਨ ਦਿੱਤੇ, ਉਹਦੇ ਕਹਿਣ ਤੇ ਮੋਗਾ ਕਾਂਡ ਦੇ ਮੁੰਡੇ ਚੁੱਕੇ, ਇਹਦੇ ਕਹਿਣ ਤੇ ਪੈਂਤੀ ਬੰਦੇ ਅੰਮ੍ਰਿਤਸਰ ਜੇਲ੍ਹ 'ਚ ਗਏ। ਅਜੇ ਕਹਿੰਦੇ ਹੋ ਇਹ ਇਹਦੀ ਸਪੋਰਟ ਕੋਈ ਨਹੀਂ, ਇਹਦਾ ਸਾਰੇ ਰਲੇ ਹੋਏ ਨੇ। ਹਾਂ ਠੀਕ ਹੈ, ਕੁਦਰਤ ਦਾ ਫੈਸਲਾ ਹੈ, ਕਈ ਵਾਰ ਕੁਦਰਤ ਹੀ ਆਪਦਾ ਬਦਲਾ ਆਪ ਹੀ ਲੈ ਲੈਂਦੀ ਹੁੰਦੀ।
ਬਹੁਤ ਸਾਰਾ ਮੀਡੀਆ, ਬੀਜੇਪੀ, ਕਾਂਗਰਸ ਸਾਰੇ ਹੱਕ 'ਚ ਆ ਗਏ। ਇੱਕ ਇੱਕ ਚੱਲ ਕੀ ਰਿਹਾ ਵਰਤਾਰਾ? ਪੋਲੀਟੀਕਲ ਗੇਮ ਹੈ ਸਾਰੀ ਜਾਂ ਕੀ ਹੈ? ਕੀ ਹੈ?
ਨਹੀਂ, ਉਹਨਾਂ ਦਾ ਤਾਂ ਸਰਕਾਰ ਦਾ ਸਰਕਾਰ ਨਾਲ ਵਰਸਜ ਹੈ, ਪਾਰਟੀਆਂ ਦਾ ਪਾਰਟੀ ਨਾਲ ਵਰਸਜ ਹੈ। ਮੈਂ ਤਾਂ ਇਕੱਲਾ ਪੰਜਾਬ ਦੇ ਮੁੰਡਿਆਂ ਤੇ ਸਿੱਖ ਮੁੰਡਿਆਂ ਤੇ ਬੋਲੂੰਗਾ।
ਹੂੰ
ਮੇਰੇ ਉਹ ਢੱਠੇ ਖੂਹ ਜਾਣ ਕਾਂਗਰਸੀ ਤੇ ਭਾਜਪਾ ਵਾਲੇ, ਮੈਂ ਕੀ ਲੈਣਾ ਆਮ ਆਦਮੀ ਪਾਰਟੀ ਤੋਂ। ਮੈਂ ਤਾਂ ਇਹ ਬੋਲਦਾ ਕਿ ਜਿਵੇਂ ਸਿੱਖ ਕਟਾਏ ਸੀ, ਸਿੱਖਾਂ ਦੇ ਮੁੰਡੇ ਕਟਾਏ ਸੀ, ਗੁਰੂ ਗ੍ਰੰਥ ਸਾਹਿਬ ਨੂੰ ਅੰਦਰ ਜਲੀਲ ਕੀਤਾ ਗਿਆ ਸੀ ਪਹਿਲਾਂ ਇੱਥੇ ਆਪਣੇ ਗਲੀਆਂ 'ਚ ਸੁੱਟ ਕੇ, ਮੈਂ ਤਾਂ ਉਹਦੀ ਗੱਲ ਕਰ ਰਿਹਾ।
ਹੂੰ
ਜੋ ਇਹਨੇ ਕੀਤਾ ਮੋਗੇ ਕਾਂਡ 'ਚ ਪਿੱਛੇ ਜੇ ਦੋ ਮਹੀਨੇ ਪਹਿਲਾਂ ਮੁੰਡੇ ਚੁਕਾਏ ਨੇ, ਇਹ ਐਨ ਏ ਆਈ ਰਾਹੀਂ ਮਜ਼ਾਕ ਬਣਾਇਆ ਸੀ ਇਹਨੇ ਪੰਜਾਬ ਦੇ ਅੰਦਰ ਸਾਰਿਆਂ ਸਿੱਖ ਲੀਡਰਾਂ ਦਾ।
ਹੂੰ
ਸੋ ਇਸ ਕਰਕੇ ਇਹ ਕੁਦਰਤ ਨੇ ਕੀਤਾ ਹੈ। ਭਗਵਾਨ ਭਾਈ ਅੰਮ੍ਰਿਤਪਾਲ ਨੂੰ ਤੀਜਾ ਸਾਲ ਲੱਗ ਗਿਆ ਹੈ, ਵਿਦਆਊਟ ਰੀਜ਼ਨ ਇਹਨਾਂ ਭੈਣ ਭਰਾਵਾਂ ਨੇ ਬਿਆਨ ਦਿੱਤੇ ਸੀ।
ਚਲੇ ਪੋਲੀਟੀਕਲ ਸਟੰਟ ਵੀ ਹੋ ਸਕਦਾ, ਜਿਵੇਂ ਤੁਹਾਡਾ ਕਹਿਣ ਦਾ ਮਤਲਬ, ਜਾਂ ਕੁਝ ਵੀ ਹੋ ਸਕਦਾ, ਪਰ ਉਦੋਂ ਕੇਜਰੀਵਾਲ ਮਾਫੀ ਮੰਗ ਗਿਆ, ਅੱਜ ਫਿਰ ਕੇਜਰੀਵਾਲ ਦੇ ਬਿਆਨ ਦੇ ਰਿਹਾ ਕਿ ਵੱਡੇ ਸਮਗਲਰ ਨਹੀਂ ਬਖਸ਼ੇ ਜਾਣਗੇ। ਉਹ ਕਹਿੰਦੇ ਜੇ ਨਿੱਕੇ ਨਿੱਕੇ ਦੇ ਘੱਟ ਆਉਂਦੇ ਤੇ ਲੋਕੀ ਕਹਿੰਦੇ ਵੱਡਿਆਂ ਨੂੰ ਕਿਉਂ ਨਹੀਂ ਫੜਦੇ ਮਗਰਮੱਛਾਂ ਨੂੰ?
ਦੇਖੋ
ਅੱਜ ਵੱਡੇ ਨੂੰ ਹੱਥ ਪਾਇਆ ਤੇ ਕਹਿੰਦੇ ਲੋਕ ਚੀਕਾਂ ਮਾਰਦੇ ਆ।
ਦੇਖੋ ਕੇਜਰੀਵਾਲ ਪੰਜਾਬ ਦਾ ਸਕਾ ਨਹੀਂ, ਸਾਡੀ ਐਗਰੀਕਲਚਰ ਲੈਂਡ ਉਹ ਖੋਹ ਰਿਹਾ ਸਭ।
ਹੂੰ
ਪੱਚੀ ਹਜ਼ਾਰ ਏਕੜ ਜ਼ਮੀਨ ਸਾਡੇ ਪੰਜਾਬ ਦੀ ਉਹ ਬਰਬਾਦ ਕਰਕੇ ਸਾਡੀ ਕੌਮ ਨੂੰ ਖਤਮ ਕਰਨ ਲੱਗਾ ਪੰਜਾਬ ਦੇ ਅੰਦਰ ਕੇਜਰੀਵਾਲ।
ਹੂੰ
ਕੇਜਰੀਵਾਲ ਦੀ ਨਿਗਾਹ ਪੰਜਾਬ ਦੀਆਂ ਜ਼ਮੀਨਾਂ ਤੇ ਹੈ।
ਹੂੰ
ਇਹੀ ਜ਼ਮੀਨਾਂ ਜਿਹੜੀਆਂ ਸਦੀਆਂ ਤੋਂ ਲੈ ਕੇ ਹਕੂਮਤ ਜਿਹੜੀ ਸੀ ਪੰਜਾਬ ਦੀ ਖੋਹਣ ਨੂੰ ਫਿਰਦੀ ਸੀ, ਤੇ ਉਹ ਖੋਹ ਰਿਹਾ ਹੈ। ਕੇਜਰੀਵਾਲ ਹੈ ਜਿਹੜਾ ਪੰਜਾਬ ਦਾ ਦੁਸ਼ਮਣ ਹੈ, ਉਹ ਤਾਂ ਅਸੀਂ ਮੰਨੀ ਬੈਠੇ ਆ।
ਹੂੰ
ਭਗਵੰਤ ਮਾਨ ਨੇ ਸਰੈਂਡਰ ਕਰਤਾ ਉਹਦੇ ਅੱਗੇ। ਤਾਂ ਹੁਣ ਜਿਹੜੀ ਇਹਦੀ ਲੜਾਈ ਹੈ ਮਜੀਠੀਏ ਦੀ, ਉਹ ਤਾਂ ਕੁਦਰਤ ਦੀ ਲੜਾਈ ਹੈ। ਉਹ ਸਾਡਾ ਕੋਈ ਕੇਜਰੀਵਾਲ ਸਾਡਾ ਕੋਈ ਮਾਮੇ ਦਾ ਮੁੰਡਾ, ਸਾਡੀਆਂ ਜ਼ਮੀਨਾਂ ਤੇ ਨਿਗਾਹ ਰੱਖੀ ਉਸ ਆਦਮੀ ਨੇ। ਇੰਨਾ ਪੰਜਾਬ ਨੂੰ ਖਤਮ ਅੱਸੀ ਸਾਲ ਚ ਨਹੀਂ ਕੀਤਾ ਜਿਵੇਂ ਉਹ ਇੱਕ ਮਾਰਚ ਹੀ ਕਰ ਦੇਣ ਲੱਗਾ। ਪੱਚੀ ਹਜ਼ਾਰ ਏਕੜ ਜ਼ਮੀਨ ਜਦੋਂ ਖਤਮ ਹੋ ਗਈ ਉੱਥੇ ਬਾਹਰ।
ਜ਼ਕਰੀਆ, ਇੱਕ ਚੀਜ਼ ਦੀ ਮੈਨੂੰ ਇੱਥੇ ਨਾ ਸਮਝ ਨਹੀਂ ਆ ਰਹੀ ਕਿ ਜਿਹੜਾ ਇਹ ਗੱਲ ਕਰ ਰਹੇ ਨੇ ਕਿ ਇੱਕ ਪਾਸੇ ਇਹ ਕਹਿ ਰਹੇ ਨੇ ਕਿ ਹਕੂਮਤ, ਜਿਹੜਾ ਭਗਵੰਤ ਮਾਨ ਹੈ, ਇਹਨਾਂ ਦੇ ਕਹਿਣ ਤੇ ਉਹ ਪੈਂਤੀ ਮੁੰਡੇ ਫੜੇ, ਮੁਖ਼ਤਲਿਫ ਵਾਕਿਆਤ ਦਾ ਇਹ ਜ਼ਿਕਰ ਕਰ ਰਹੇ ਨੇ ਕਿ ਵੀ ਉਹ ਹੋਏ ਨੇ ਸਾਰੇ, ਉਹ ਇਹਨਾਂ ਦੇ ਕਹਿਣ ਤੇ ਹੋਏ ਨੇ, ਅਕਾਲੀ ਦਲ ਦੇ ਜਾਂ ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਦੇ ਕਹਿਣ ਤੇ।
ਹਾਂ
ਤੇ ਦੂਸਰੇ ਪਾਸੇ ਕਹਿ ਰਹੇ ਨੇ ਕਿ ਉਹਨਾਂ ਨਾਲ ਇਹ ਸਹੀ ਹੋਇਆ, ਉਸ ਵਜ੍ਹਾ ਤੋਂ ਹੋਇਆ। ਜੇ ਉਹ ਦੋਵੇਂ ਰਲੇ ਨੇ, ਹਕੂਮਤ ਤੇ ਇਹ ਅਕਾਲੀ ਦਲ ਪਾਰਟੀ ਜਿਹੜੀ ਹੈ, ਉਹ ਫਿਰ ਅਰੈਸਟ ਕਿਉਂ ਹੋਏ ਨੇ?
ਹਾਂ ਤੇ ਫਿਰ ਅਰੈਸਟ ਕਿਉਂ ਹੋਏ?
ਜਾਂ ਇਹ ਕੋਈ ਪੋਲੀਟੀਕਲ ਸਟੰਟ ਹੈ ਜਾਂ ਕੀ ਹੈ ਫਿਰ ਇਹਦੇ 'ਚ ਕੁਝ?
ਹੂੰ ਹੂੰ, ਲੇਕਿਨ ਇਹਨਾਂ ਨੇ ਕਿਹਾ, ਇਹ ਇਹਨਾਂ ਨੇ ਆਖਿਆ ਕਿ ਇਹ ਕੁਦਰਤ ਦਾ ਖੇਡ ਹੈ, ਜੋ ਬੋਵੋਗੇ ਉਹ ਕਾਟੋਗੇ।
ਲੇਕਿਨ Zikria ਕੁਦਰਤ ਦਾ ਖੇਡ
ਯਾਨੀ ਕਿ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਉਹਨੇ ਜਿਹੜਾ ਬੀਜਿਆ ਉਹ ਪਾ ਲਿਆ।
ਉਹ ਬੀਜਿਆ ਉਹ ਪਾ ਲਿਆ, ਲੇਕਿਨ ਉਹ ਤੇ ਫਿਰ ਕੋਈ ਸਿਸਟਮ ਚੇਂਜ ਹੋ ਕੇ ਹੀ ਪਾਣਾ ਸੀ ਨਾ। ਉਹ ਹੁਣ ਇੱਕ ਪਾਸੇ ਉਹੀ ਭਗਵੰਤ ਮਾਨ ਜਿਹੜਾ ਇਹਨਾਂ ਦੇ ਪਹਿਲੇ ਆਖੇ ਲੱਗਦਾ ਸੀ, ਹੁਣ ਉਹੀ ਭਗਵੰਤ ਮਾਨ ਜਿਹੜਾ ਇਹਨਾਂ ਨੂੰ ਚੁੱਕਣ ਦਿਆ, ਇਹ ਕਿਵੇਂ ਹੋ ਸਕਦਾ?
ਹੂੰ ਹਾਂ, ਇਹ ਗੱਲ ਇਹ ਸਵਾਲ ਹੈ।
ਇਹ ਇਹ ਗੱਲ ਜਿਹੜੀ ਇੱਕ ਸਵਾਲ ਜਿਹਾ ਪੈਦਾ ਹੁੰਦਾ ਤੇ ਉਹਦੀ ਕੋਈ ਸਮਝ ਸਾਨੂੰ, ਮਤਲਬ ਕਿ ਮੈਨੂੰ ਕੋਈ ਵੀਡੀਓ ਦੇ ਹਿਸਾਬ ਨਾਲ ਸਮਝ ਨਹੀਂ ਆਈ। ਫਿਰ ਦੂਸਰੇ ਪਾਸੇ ਕਹਿ ਰਹੇ ਕਿ ਕੁਦਰਤ ਦਾ ਨਿਜ਼ਾਮ, ਕੁਦਰਤ ਦੇ ਨਿਜ਼ਾਮ ਨੂੰ ਸਾਰੀ ਦੁਨੀਆ ਮੰਨਦੀ, ਇੰਝ ਹੀ ਹੁੰਦਾ, ਜੋ ਜੈਸਾ ਕਰੋਗੇ ਵੈਸਾ ਭਰੋਗੇ, ਜੋ ਬੀਜੋਗੇ ਸੋ ਕਾਟੋਗੇ।
ਬਿਲਕੁਲ। ਹੂੰ
ਇਹ ਸਿਸਟਮ ਤੇ ਚੱਲਦਾ ਆ ਰਿਹਾ ਜਦੋਂ ਦੀ ਦੁਨੀਆ ਬਣੀ ਹੈ। ਜੇ ਤੁਸੀਂ ਕਿਸੇ ਦਾ ਨੁਕਸਾਨ ਕਰੋਗੇ, ਹਾਂਜੀ, ਇਹ ਥੋੜ੍ਹਾ ਇਹ ਕਿਉਂਕਿ ਉਹ ਗ੍ਰਿਫਤਾਰ ਤੇ ਹੋ ਚੁੱਕੇ ਨੇ ਤੇ ਇਹਨਾਂ ਦੇ ਇਹਨਾਂ ਤਰ੍ਹਾਂ ਕਹਿਣ ਤਰ੍ਹਾਂ ਕਿ ਵੀ ਰੋਂਦੇ ਕਿਉਂ ਜੇ, ਇਹ ਡਾਇਲੋਗ ਸੀ ਮਜੀਠੀਏ ਦਾ ਇੱਕ ਵਕਤ 'ਚ ਵੀ ਹੁਣ ਰੋਂਦੇ ਕਿਉਂ ਜੇ, ਤੇ ਹੁਣ ਉਹ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਆਈਆਂ ਨੇ ਉਹਦੇ 'ਚ ਵੀ ਉਹ ਰੋ ਰੋ ਕੇ ਆਪਣੇ ਬੱਚਿਆਂ ਨੂੰ ਮਿਲ ਰਿਹਾ ਤੇ ਇਹ ਇਸ ਵਜ੍ਹਾ ਤੋਂ ਕਹਿ ਰਹੇ ਨੇ ਕਿ ਜੋ ਬੀਜੋਗੇ ਸੋ ਕਾਟੋਗੇ।
ਕੋਈ ਨਹੀਂ, ਦੋ ਚਾਰਾਂ ਦਿਨਾਂ ਦੇ ਵਿੱਚ ਖਬਰ ਕੋਈ ਨਾ ਕੋਈ ਨਿਕਲ ਕੇ ਸਾਹਮਣੇ ਆ ਹੀ ਜਾਣੀ ਹੈ। ਹਾਂ। ਹੂੰ
ਇਹਦਾ ਮਤਲਬ ਹੈ ਕਿ ਵੀ ਕੋਈ ਹਾਈ ਲੈਵਲ ਦੀ ਗੇਮ ਹੈ ਅੰਦਰੋਂ ਖਾਤੇ, ਜਿਹੜੀ ਮਤਲਬ ਕਿ ਇਹ ਸਮਝ ਨਹੀਂ ਆ ਰਹੀ, ਕਿਉਂਕਿ ਉਹ ਇੱਕ ਪਾਰਟੀ ਦੇ ਹੈੱਡ ਦੇ ਤੌਰ 'ਤੇ ਨੇ, ਮਤਲਬ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਹੈੱਡ ਨੇ ਨਾ, ਤੇ ਉਹਨਾਂ ਦੇ ਨਾਲ ਇਹ ਮਤਲਬ ਕਿ ਇਹ ਇਹ ਉਹਨਾਂ ਦੇ ਨਾਇਬ ਨੇ ਜਾਂ ਇਹ ਪਾਰਟੀ ਦੇ ਮਤਲਬ ਕਿ ਮੇਨ ਬੰਦੇ ਨੇ।
ਅੰਦਰੋਂ ਖਾਤੇ। ਹਾਂਜੀ। ਹੂੰ ਨਾਇਬ ਨੇ। ਹੂੰ
ਤੇ ਇਹ ਕੋਈ ਸਮਝ ਜੀ ਗੱਲ ਜੀ ਨਹੀਂ ਆ ਰਹੀ ਕਿ ਇੱਕ ਪਾਸੇ ਉਹਨਾਂ ਤੇ ਨਸ਼ੇ ਦਾ ਇਲਜ਼ਾਮ ਲਾ ਕੇ ਚੁੱਕਿਆ ਜਾ ਰਿਹਾ ਜਾਂ ਉਹਨਾਂ ਨੂੰ ਘਰੋਂ ਲੈ ਕੇ ਜਾ ਰਿਹਾ ਜਾ ਰਿਹਾ, ਦੂਸਰੇ ਪਾਸੇ ਉਹਨਾਂ ਦੇ ਇੱਕ ਹੋਰ ਇਲਜ਼ਾਮ ਹੈ ਇਨਕਮ ਦਾ ਤੇ ਆਮਦਨੀ ਦਾ, ਤੇ ਫਿਰ ਤੀਸਰੇ ਪਾਸੇ ਇਹ ਕਿਹਾ ਜਾ ਰਿਹਾ ਕਿ ਵੀ ਇਹ ਕੁਦਰਤ ਦਾ ਨਿਜ਼ਾਮ ਹੈ, ਇਹ ਪੰਜਾਬ ਨਾਲ ਚੰਗਾ ਨਹੀਂ ਸੀ ਕਰ ਰਹੇ। ਤੇ ਇਹ ਜਿਹੜੇ ਭਾਈ ਨੇ, ਇਹ ਮੇਰੇ ਖਿਆਲ 'ਚ ਇਹ ਅੰਮ੍ਰਿਤਪਾਲ ਸਿੰਘ ਜੀ ਦੇ ਬਾਰੇ ਹੱਕ 'ਚ ਬਿਲਕੁਲ ਸਹੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਤਿੰਨ ਸਾਲ ਤੋਂ ਅੰਦਰ ਕੀਤਾ ਹੋਇਆ ਤੇ ਉਹਨਾਂ ਦੇ ਬਾਰੇ ਬਿਆਨ ਇਸ ਇਸ ਘਰਾਣੇ ਨੇ ਦਿੱਤਾ ਸੀ, ਇਹ ਲਵਾ ਰਹੇ ਸੀ।
ਹਾਂ, ਉਹਨਾਂ ਦੇ ਐਨ ਐਸ ਏ ਵੀ ਕਹਿੰਦੇ ਇਹ ਲਵਾ ਰਹੇ ਸੀ ਭਗਵੰਤ ਮਾਨ।
ਤੇ ਅਗਰ ਆਪਾਂ ਦੇਖਿਆ ਜਾਵੇ ਕਿ ਜਿਹੜਾ ਅਸੀਂ ਥੋੜ੍ਹਾ ਬਹੁਤ ਸੋਸ਼ਲ ਮੀਡੀਆ ਦੇ ਰਾਹੀਂ ਦੇਖਦੇ ਹਾਂ, ਉਹਦੇ ਹਿਸਾਬ ਨਾਲ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਉਹ ਉਹਨਾਂ 'ਤੇ ਇਹ ਇੱਕ ਕਿਸਮ ਦਾ ਇਲਜ਼ਾਮ ਹੀ ਹੈ। ਉਹ ਜਦੋਂ ਦੇ, ਹਾਲਾਂਕਿ ਅਗਰ ਉਹ ਗੁਨਾਹਗਾਰ ਹੋਣ ਨਾ, ਤੇ ਜਿਵੇਂ ਉਹਨਾਂ ਨੇ ਮੇਰਾ ਖਿਆਲ ਦੋ ਲੱਖ ਸੱਤਰ ਹਜ਼ਾਰ ਕਿ ਦੋ ਲੱਖ ਪਚਾਸੀ ਹਜ਼ਾਰ ਵੋਟ ਲਿਆ ਪੰਜਾਬ 'ਚੋਂ, ਆਪਣੇ ਹਲਕੇ 'ਚੋਂ ਇੰਨਾ ਵੋਟ ਪਿਆ, ਉਹਨਾਂ ਦੇ ਹਲਕੇ ਦੇ ਲੋਕ ਇੰਨਾ ਉਹਨਾਂ ਨੂੰ ਪਸੰਦ ਕਰਦੇ ਨੇ, ਤੇ ਉਹ ਜੇਲ੍ਹ 'ਚ ਬੈਠੇ, ਕੰਪੇਨ ਵੀ ਕੋਈ ਨਹੀਂ, ਜੇਲ੍ਹ 'ਚ ਬੈਠਿਆਂ ਨੂੰ ਇੰਨਾ ਵੋਟ ਪਿਆ, ਤੇ ਫਿਰ ਇਹਦਾ ਮਤਲਬ ਕਿ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਖਰਾਬੀ ਚੱਲ ਰਹੀ ਹੈ, ਜਾਂ ਤੇ ਫਿਰ ਭਗਵੰਤ ਮਾਨ ਨੂੰ ਆਪਣੀ ਪਰੇਸ਼ਾਨੀ ਕਿ ਵੀ ਇਹ ਅਗਰ ਵੱਡੇ ਲੀਡਰ ਬਣ ਕੇ ਸਾਹਮਣੇ ਆ ਗਏ ਤੇ ਇਹ ਨਾ ਹੋਵੇ ਕਿ ਮੇਰੀ ਹਕੂਮਤ ਚਲੀ ਜਾਏ, ਕਿਉਂਕਿ ਕੁਰਸੀ ਦਾ Zikria ਜਿਹੜਾ ਲਾਲਚ ਹੈ ਨਾ, ਉਹ ਬੜਾ ਵੱਡਾ ਲਾਲਚ ਹੈ।
ਵੋਟ ਬਹੁਤ ਉਹਨਾਂ। ਹਾਂ ਹਾਂ, ਸਹੀ ਗੱਲ, ਸਹੀ ਗੱਲ।
ਤੇ ਇਸ ਚੀਜ਼ ਦੇ ਬਾਰੇ ਅਗਰ ਕਿਸੇ ਨੂੰ ਕੋਈ ਦੋਸਤ ਦੋ ਚਾਰ ਦਿਨਾਂ 'ਚ ਪਤਾ ਚੱਲ ਜਾਏਗਾ।
ਕੋਈ ਨਹੀਂ, ਪਤਾ ਚੱਲ ਜਾਏਗਾ ਦੋ ਚਾਰ ਦਿਨਾਂ ਤੱਕ।
ਬਾਕੀ ਤੁਸੀਂ ਆਪਣਾ ਪਿਆਰ ਜਿਹੜਾ ਕਮੈਂਟਸ 'ਚ ਦਿਖਾ ਸਕਦੇ ਜੇ, ਅਗਰ ਵੀਡੀਓ ਤੁਹਾਨੂੰ ਅੱਛੀਆਂ ਲੱਗਦੀਆਂ ਨੇ ਇਸ ਤਰ੍ਹਾਂ ਦੀਆਂ, ਤੇ ਅਸੀਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਮਿਲਾਂਗੇ ਨਵੀਂ ਵੀਡੀਓ ਨਾਲ ਆਪਣੇ।
ਮਿਲਾਂਗੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।